ਹੁਣ ਸਾਡਾ ਪ੍ਰਭੂ ਬੋਲ ਰਿਹਾ।
ਮੈਂ ਉਸ ਦੇ ਦੁਆਰੇ
ਆਪਾਂ ਇੱਕ ਦੁਆ ਕਰਨੇ ਹੁੰਦੇ ਆ, ਹੇ ਪ੍ਰਭੂ, ਤੂੰ ਬੋਲ ਤੇ ਮੈਂ ਸੁਣਾਂ। ਤੇ ਜਦੋਂ ਪ੍ਰਭੂ ਬੋਲਦਾ ਤੇ ਆਪਾਂ ਸੁਣਦੇ ਹੀ ਨਹੀਂ। ਸੁਣੋਗੇ ਤੇ ਤੁਹਾਡਾ ਭਲਾ ਹੋ ਜਾਏਗਾ, ਸੁਣ ਲੋਗੇ ਤੇ ਅੱਗੇ ਵਧੋਗੇ, ਤੇ ਜੇ ਢੀਠ ਬਣੇ ਰਹੋਗੇ। ਬਹੁਤ ਸਾਰੇ ਭੈਣ ਭਰਾਵਾਂ ਨੂੰ ਤੇ ਇੰਨੀ ਠੰਡ ਲੱਗਦੀ, ਰੱਬ ਦੇ ਘਰ 'ਚ ਆਉਣ ਦੇ ਲਈ ਠੰਡ ਲੱਗਦੀ ਆ। ਮੈਂ ਹੁਣੇ ਹੁਣੇ ਦੱਸ ਰਿਹਾ ਸੀ ਨਾ ਕਿ ਇੱਕ ਭੈਣ ਮਿਲੀ ਸੋਮਵਾਰ ਸਵੇਰ ਸਵੇਰ, ਮੈਂ ਵੀ ਕਿਤੇ ਕੰਮ ਗਿਆ ਸੀਗਾ ਤੇ ਮੈਂ ਐਤਵਾਰ ਉਹਨਾਂ ਨੂੰ ਫੋਨ ਕੀਤਾ ਕਿ ਭੈਣ ਜੀ, ਚਰਚ ਦਾ ਟਾਈਮ ਹੋ ਗਿਆ, ਲੇਟ ਹੋ ਗਏ, ਤੁਸੀਂ ਆਏ ਨਹੀਂ। ਨਹੀਂ ਪਾਸਟਰ ਜੀ, ਠੰਡ ਹੀ ਬੜੀ ਲੱਗਣ ਡਈ ਹੈ, ਨਾਲੇ ਮੈਂ ਨਿੱਕਾ ਜਿਹਾ ਲੈ ਕੇ ਕਿੱਦਾਂ ਆਵਾਂ? ਤੁਹਾਨੂੰ ਪਤਾ ਉਹ ਜਿਹੜਾ ਨਿੱਕਾ ਜਿਹਾ ਕਹਿੰਦੀ ਸੀ ਨਾ, ਉਹ ਕਿੱਦਾਂ ਲੈ ਕੇ ਆਵਾਂ, ਉਹਨੂੰ ਮਿਲਿਆ ਕਿੱਦਾਂ? ਉਹਦੀਆਂ ਸੱਤ ਅੱਠ ਡਾਕਟਰਾਂ ਨੇ ਰਿਪੋਰਟਾਂ, ਅਲੱਗ-ਅਲੱਗ ਡਾਕਟਰਾਂ ਨੇ ਰਿਪੋਰਟ ਕਰਵਾ ਕੇ ਤੇ ਇਹੀ ਕਿਹਾ ਹੈਗਾ ਕਿ ਤੇਰੇ ਬੱਚਾ ਹੀ ਨਹੀਂ ਹੋ ਸਕਦਾ। ਕਿਉਂਕਿ ਉਹ ਨਾੜੀਆਂ ਬਿਲਕੁਲ ਬਲੌਕ ਹੋ ਚੁੱਕੀਆਂ, ਹੋ ਹੀ ਨਹੀਂ ਸਕਦਾ। ਇਹ ਖੁਦਾ ਦੀ ਵੱਡੀ ਕਿਰਪਾ ਹੋਈ ਉਹਦੇ ਤੇ, ਖੁਦਾ ਦੀ ਵੱਡੀ ਦਇਆ ਹੋਈ ਉਹਦੇ ਤੇ, ਤੇ ਖੁਦਾ ਨੇ ਉਹਨੂੰ ਇੱਕ ਨਹੀਂ, ਦੋ ਮੁੰਡੇ ਦਿੱਤੇ। ਜਦੋਂ ਦੋ ਮੁੰਡੇ ਦਿੱਤੇ ਤੇ ਜਦੋਂ ਪਹਿਲਾ ਬੱਚਾ ਹੋਣਾ ਸੀ ਨਾ, ਇੰਨਾ ਪਿਆਰ ਮੈਨੂੰ ਲੱਗਦਾ ਪ੍ਰਭੂ ਦੇ ਨਾਲ, ਬੱਲੇ ਬੱਲੇ। ਚਰਚ ਦਾ ਜਿਹੜਾ ਟਾਈਮ ਹੁੰਦਾ ਸੀ, 10 ਵਜੇ ਦਾ ਟਾਈਮ ਹੁੰਦਾ ਸੀ, ਉਹ 9 ਵਜੇ ਹੀ ਆ ਕੇ ਬਹਿ ਜਾਂਦੀ ਸੀ ਤੇ ਬੜੀ ਉੱਚੀ ਉੱਚੀ ਦੁਆ ਕਰਨੀ ਤੇ ਅੱਖਾਂ 'ਚ ਰੋਣਾ, ਪ੍ਰਭੂ ਮੇਰੇ ਤੇ ਦਇਆ ਕਰ ਦੇ, ਮੈਨੂੰ ਦੇ ਦੇ ਬੱਚਾ, ਮੈਨੂੰ ਬੜੇ ਮਿਹਣੇ ਵੱਜਦੇ ਨੇ। ਖੁਦਾ ਨੇ ਉਹਦੀ ਸੁਣ ਲਈ। ਜਦੋਂ ਸਾਡੀ 2019 ਦੇ ਵਿੱਚ ਕਨਵੈਨਸ਼ਨ ਹੋਈ, ਉਦੋਂ ਮੈਂ ਭਵਿੱਖਬਾਣੀ ਕੀਤੀ ਪੰਜ ਭੈਣਾਂ ਦੇ ਉੱਤੇ, ਪੰਜਾਂ ਨੂੰ ਪਰਮੇਸ਼ਵਰ ਨੇ ਬੇਟੇ ਦਿੱਤੇ, ਉਹਦਾ ਵੀ ਨਾਮ ਸੀ।
ਖੁਦਾ ਨੇ ਉਹਨੂੰ ਬਰਕਤ ਦਿੱਤੀ ਤੇ ਜਦੋਂ ਡਾਕਟਰ ਦੇ ਕੋਲ ਗਈ ਤੇ ਡਾਕਟਰ ਨੇ ਉਹਨੂੰ ਪੁੱਛਿਆ ਵੀ ਇਹ ਕਿੱਕਣ ਹੋ ਸਕਦਾ, ਕਿੱਦਾਂ ਹੋ ਗਿਆ? ਉਹਨੇ ਕਿਹਾ ਕਿ ਮੈਂ ਪ੍ਰਭੂ ਯਿਸੂ ਮਸੀਹ ਦੇ ਕੋਲ ਗਈ, ਉਹਦੀ ਬੰਦਗੀ 'ਚ ਗਈ ਤੇ ਪਾਸਟਰ ਜੀ ਨੇ ਪ੍ਰਾਰਥਨਾ ਕੀਤੀ ਤੇ ਪ੍ਰਭੂ ਨੇ ਮੇਰੇ ਤੇ ਕਿਰਪਾ ਕੀਤੀ। ਬੋਲੋ ਹਾਲੇਲੂਇਆ। ਪ੍ਰਕਾਸ਼ ਦੀ ਪੋਥੀ ਵਿੱਚ ਲਿਖਿਆ ਆ ਕਿ ਤੂੰ ਪਹਿਲੇ ਵਾਲਾ ਪਿਆਰ ਗਵਾ ਬੈਠਾ ਤੇ ਤੂੰ ਹੁਣ ਉਦਮੀਂ ਬਨ ਤੇ ਪਹਿਲੇ ਵਰਗੇ ਹੀ ਕੰਮ ਕਰ, ਪਹਿਲੇ ਵਾਂਗੂ ਹੀ ਬੰਦਗੀ ਕਰ, ਪਹਿਲੇ ਵਾਂਗੂ ਹੀ ਅਰਾਧਨਾ ਕਰ, ਪਹਿਲੇ ਵਾਂਗੂ ਹੀ ਭਵਨ 'ਚ ਆ, ਉਹ ਪਹਿਲੇ ਵਾਲਾ ਪਿਆਰ ਰੱਖ ਜਿਹੜਾ ਪਹਿਲੇ ਪਿਆਰ ਸੀ। ਇਹ ਪ੍ਰਭੂ ਜੀ ਨੇ ਮੈਨੂੰ ਤੇ ਤੁਹਾਨੂੰ ਕਿਹਾ ਕਿ ਪਹਿਲੇ ਵਾਲਾ ਪਿਆਰ ਜਿਹੜਾ ਉਹ ਤੁਹਾਡਾ ਜਾਂਦਾ ਰਿਹਾ, ਜਿਹੜੀ ਪਹਿਲੇ ਵਾਲੀ ਅਰਾਧਨਾ ਉਹ ਤੁਹਾਡੇ 'ਚ ਹੈ ਨਹੀਂ ਆ। ਤੇ ਜਦੋਂ ਪਹਿਲੇ ਵਾਲੀ ਅਰਾਧਨਾ ਸਾਡੇ ਚੋਂ ਚਲ ਜਾਂਦੀ ਆ ਨਾ, ਤੇ ਉਦੋਂ ਬਰਕਤ ਵੀ ਘਟਦੀ, ਮਸਹ ਵੀ ਘਟਦਾ ਜਾਂਦਾ, ਤੇ ਉਦੋਂ ਠੰਡ ਲੱਗਣੀ ਸ਼ੁਰੂ ਹੋ ਜਾਂਦੀ ਹੈ, ਉਦੋਂ ਕੰਬਣੀ ਸ਼ੁਰੂ ਹੁੰਦੀ ਆ, ਉਦੋਂ ਕਮਜ਼ੋਰੀ ਆਉਂਦੀ ਆ, ਉਦੋਂ ਸਾਡਾ ਜਜ਼ਬਾ ਜਿਹੜਾ ਪ੍ਰਭੂ ਦੇ ਲਈ ਹੁੰਦਾ ਨਾ, ਉਹ ਖਤਮ ਹੁੰਦਾ ਹੈ। ਉਦੋਂ ਸਾਡੀ ਜ਼ਿੰਦਗੀ ਚੋਂ ਗਵਾਹੀਆਂ ਖਤਮ ਹੁੰਦੀਆਂ ਨੇ, ਉਦੋਂ ਕੋਈ ਗਵਾਹੀ ਨਹੀਂ ਬਣਦੀ ਜਦੋਂ ਅਸੀਂ ਅੱਗੇ ਨਹੀਂ, ਜਦੋਂ ਪਿੱਛੇ ਨੂੰ ਚਲੇ ਜਾਂਦੇ। ਮੈਂ ਲੂਤ ਦੀ ਤੀਵੀਂ ਦੇ ਬਾਰੇ ਕਈ ਵਾਰੀ ਤੁਹਾਨੂੰ ਸਿਖਾਇਆ, ਸੁਣਿਆ ਵੀ। ਪਰਮੇਸ਼ਵਰ ਨੇ ਛੋਟਾ ਜਿਹਾ ਤੇ ਹੁਕਮ ਦਿੱਤਾ ਸੀ, ਕੋਈ ਜ਼ਿਆਦਾ ਵੱਡਾ ਹੁਕਮ ਥੋੜ੍ਹਾ ਸੀ। ਛੋਟਾ ਜਿਹਾ ਹੁਕਮ ਦਿੱਤਾ ਕਿ ਤੂੰ ਪਿੱਛੇ ਮੁੜ ਕੇ ਨਾ ਵੇਖੀਂ। ਤੇ ਉਹਨੇ ਕੀ ਕੀਤਾ? ਪਿੱਛੇ ਮੁੜ ਕੇ ਵੇਖਿਆ। ਮਾਈ ਹੱਵਾ ਤੇ ਬਾਬੇ ਆਦਮ ਦੇ ਬਾਰੇ ਸੁਣੀਏ ਤੇ ਸੁਣਿਆ ਵੀ ਆ, ਉਹਨਾਂ ਵਾਸਤੇ ਵੀ ਕੀ ਕੋਈ ਵੱਡਾ ਔਖਾ ਹੁਕਮ ਥੋੜ੍ਹਾ ਸੀ, ਕੋਈ ਜ਼ਿਆਦਾ ਕੋਈ ਵੱਡਾ ਸਾਰਾ ਪਰਮੇਸ਼ਰ ਨੇ ਉਹਨਾਂ ਤੇ ਥੋੜ੍ਹਾ ਕੋਈ ਬੋਝ ਪਾਇਆ ਸੀ ਕਿ ਪਾਇਆ ਸੀ? ਨਹੀਂ ਨਾ ਪਾਇਆ। ਸਿਰਫ ਕਿਹਾ ਸੀਗਾ ਕਿ ਤੁਸੀਂ ਸਾਰੇ ਫਲਾਂ ਤੋਂ ਖਾਇਓ, ਪਰ ਇਹ ਜਿਹੜਾ ਬਾਗ ਦੇ ਵਿਚਕਾਰ ਆ, ਇਸ ਨੂੰ ਹੱਥ ਵੀ, ਉਹਨੇ ਕਿਹਾ ਹੱਥ ਵੀ ਨਾ ਲਾਇਓ। ਖਾਣ ਦਾ ਤੇ ਮਤਲਬ ਹੀ ਨਹੀਂ ਬਣਦਾ, ਖਾਣਾ ਤੇ ਬਿਲਕੁਲ ਨਹੀਂ ਆ, ਹੱਥ ਹੀ ਨਹੀਂ ਲਾਉਣਾ, ਛੂਹਣਾ ਹੀ ਨਹੀਂ ਆ ਉਹਨੂੰ।
ਇਹ ਕਿਹਦਾ ਹੁਕਮ ਸੀ? ਪਰਮੇਸ਼ਵਰ ਦਾ ਹੁਕਮ ਸੀ। ਹੁਕਮ ਉਹਦੀ ਭਲਾਈ ਵਾਸਤੇ ਸੀ। ਜਿੰਨਾ ਚਿਰ ਪਰਮੇਸ਼ਵਰ ਦੇ ਹੁਕਮ 'ਚ ਰਹੇ, ਓਨਾ ਚਿਰ ਉਹਨਾਂ ਦੀ ਪਰਮੇਸ਼ਵਰ ਦੇ ਨਾਲ ਸੰਗਤੀ ਰਹੀ। ਉਹਨਾਂ ਦੇ ਦਿਮਾਗ ਤੇ ਕੋਈ ਟੈਨਸ਼ਨ ਨਹੀਂ, ਕੋਈ ਉਹਨਾਂ ਨੂੰ ਫਿਕਰ ਨਹੀਂ, ਕੋਈ ਉਹਨਾਂ ਨੂੰ ਲਿਆਉਣ ਦਾ ਫਿਕਰ ਨਹੀਂ, ਕੋਈ ਕਮਾਉਣ ਦਾ ਫਿਕਰ ਨਹੀਂ, ਕੋਈ ਚਿੰਤਾ ਨਹੀਂ, ਕੋਈ ਦਿਮਾਗ ਤੇ ਬੋਝ ਨਹੀਂ ਸੀ। ਤੁਹਾਨੂੰ ਪਤਾ, ਜਿਹੜਾ ਬੋਝ ਸਾਡੇ ਤੇ ਚੜ੍ਹਦਾ, ਜਿਹੜਾ ਕਰਜ਼ਾ ਚੜ੍ਹਦਾ, ਜਿਹੜੀ ਸਾਡੇ 'ਚ ਬੁਰਾਈ ਆ, ਜੋ ਸਾਡੇ ਅੰਦਰ ਪਾਪ ਆ, ਜੋ ਸਾਡੇ ਅੰਦਰ ਇੱਕ ਦੂਸਰੇ ਦੇ ਪ੍ਰਤੀ ਜਲਨ ਪੈਦਾ ਹੁੰਦੀ ਆ, ਇਹ ਕਿੱਥੋਂ ਆਈ ਤੇ ਕੌਣ ਲਿਆਇਆ? ਕਿਹਨਾਂ ਦੇ ਦੁਆਰਾ ਇਹ ਚੀਜ਼ ਆਈ? ਅਸੀਂ ਲੜਕੀਆਂ ਸੋਹਣੀਆਂ ਸੋਹਣੀਆਂ ਦੇਖਦੇ, ਲੜਕੀਆਂ ਮੁੰਡੇ ਸੋਹਣੇ ਸੋਹਣੇ ਦੇਖ ਕੇ ਤੇ ਇੱਕ ਦੂਸਰੇ ਨੂੰ ਕਿੱਦਾਂ ਉਹਨਾਂ ਦੇ ਮਨ ਦੇ ਵਿੱਚ ਕੁਸ ਕੁਸ ਹੋਣ ਲੱਗ ਪੈਂਦਾ। ਇਹ ਕੌਣ ਲੈ ਕੇ ਆਇਆ? ਸ਼ੈਤਾਨ ਥੋੜ੍ਹਾ ਲੈ ਕੇ ਆਇਆ। ਇਹ ਸਾਡੀ ਜਿਹੜੀ ਭੈਣ ਆ, ਮਾਈ ਹੱਵਾ, ਇਹ ਹੱਵਾ ਲੈ ਕੇ ਆਈ ਆ ਸਾਰਾ ਕੁਝ, ਕਿਉਂਕਿ ਉਹਨੇ ਕੀ ਕੀਤਾ ਵਾ? ਪਾਪ ਕੀਤਾ। ਉਹਨੇ ਪਰਮੇਸ਼ਵਰ ਦਾ ਹੁਕਮ ਤੋੜਿਆ ਤੇ ਪਰਮੇਸ਼ਵਰ ਨੇ ਕਿਹਾ ਸੀ, ਜਿਸ ਦਿਨ ਤੂੰ ਖਾਏਂਗੀ, ਜਿਸ ਦਿਨ ਤੁਸੀਂ ਖਾਓਗੇ, ਉਸ ਦਿਨ ਤੁਹਾਡੀਆਂ ਅੱਖੀਆਂ ਖੁੱਲ੍ਹ ਜਾਣਗੀਆਂ। ਫਿਰ ਚੰਗੀਆਂ ਅੱਖੀਆਂ ਖੁੱਲ੍ਹੀਆਂ, ਹੈਂ, ਨਾਲ ਸਾਡੀਆਂ ਵੀ ਖੋਲ੍ਹ ਦਿੱਤੀਆਂ। ਪਰ ਖੁਦਾ ਨੇ ਉਹਨਾਂ ਦੇ ਦੁਆਰਾ ਪਾਪ ਆਇਆ ਤੇ ਪ੍ਰਭੂ ਯਿਸੂ ਦੇ ਦੁਆਰਾ ਕੀ ਆ ਗਈ? ਮੁਕਤੀ ਆ ਗਈ। ਯਿਸੂ ਦੇ ਦੁਆਰਾ ਸ਼ਾਂਤੀ ਆ ਗਈ। ਯਿਸੂ ਦੇ ਦੁਆਰਾ ਨਜਾਤ ਆ ਗਈ। ਤੇ ਜਿਹੜਾ ਸਾਡਾ ਬੋਝ ਸੀ, ਸਾਡਾ ਜਿਹੜਾ ਪਾਪ ਸੀ, ਜੋ ਸਾਡੇ ਪਿਓ ਦਾਦਿਆਂ ਨੇ ਕੀਤੇ, ਜੋ ਕੁਝ ਵੀ ਸਾਡੇ ਅੰਦਰ ਬੁਰਾਈ ਸੀ, ਪਾਪ ਸੀ, ਬਿਮਾਰੀ ਸੀ, ਝਗੜੇ ਸੀ, ਲੜਾਈ ਸੀ, ਸਾਰਾ ਕੁਝ ਯਿਸੂ ਮਸੀਹ ਨੇ ਆਪਣੀ ਸਲੀਬ ਦੇ ਉੱਤੇ ਲੱਦ ਲਿਆ ਤੇ ਸਾਨੂੰ ਆਜ਼ਾਦ ਕਰ ਦਿੱਤਾ ਤੇ ਸਾਨੂੰ ਫਿਰ ਤੋਂ ਪਰਮੇਸ਼ਵਰ ਦੇ ਨਾਲ ਜੋੜ ਦਿੱਤਾ। ਬੋਲ ਦਿਓ। ਹੱਥਾਂ ਦੇ ਨਾਲ ਕੁਝ ਨਾ ਕੁਝ ਕਰਿਆ ਕਰੋ।
ਕਿੱਦਾਂ ਪਤਾ ਲੱਗਦਾ? ਅਜੇ ਹੋਰ ਹੋਰ ਪ੍ਰਭੂ ਨੇ ਸਾਨੂੰ ਆਜ਼ਾਦ ਕੀਤਾ, ਪਰਮੇਸ਼ਵਰ ਨੇ ਸਾਨੂੰ ਆਜ਼ਾਦ ਕੀਤਾ ਇਹ ਟੈਨਸ਼ਨ ਤੋਂ, ਇਹ ਫਿਕਰ ਤੋਂ, ਇਹ ਲੜਾਈਆਂ ਤੋਂ, ਇਹ ਝਗੜਿਆਂ ਤੋਂ, ਪਾਪ ਦੀ ਗੁਲਾਮੀ ਤੋਂ ਪਰਮੇਸ਼ਵਰ ਨੇ ਸਾਨੂੰ ਆਜ਼ਾਦ ਕਰ ਦਿੱਤਾ। ਇਸ ਕਰਕੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਨੇ ਆਪਣੇ ਸਾਰਾ ਬੋਝ ਸਾਡਾ ਚੁੱਕ ਲਿਆ ਤੇ ਆਪਣੀ ਸਲੀਬ ਦੇ ਉੱਤੇ ਲੱਦ ਲਿਆ। ਇਸ ਕਰਕੇ ਅਸੀਂ ਪ੍ਰਭੂ ਦੇ ਨਾਮ ਦੀ ਮਹਿਮਾ ਤਾਲੀਆਂ ਵਜਾ ਵਜਾ ਕੇ ਕਰਾਂਗੇ। ਕਮ ਪ੍ਰੇ ਲੂਟ ਹਾਈ ਕਰੀ ਕਮ ਪ੍ਰਦੇ। ਯਿਸੂ ਮਸੀਹ ਨੇ ਕੀ ਕੀਤਾ? ਮਾਈ ਹਵਾ ਦੇ ਦੁਆਰਾ ਕੀ ਆਇਆ? ਪਾਪ ਆ ਗਿਆ, ਹੈਨਾ? ਤਾਈਏ ਤੇ ਹੀ ਮੈਂ ਤੁਹਾਡਾ ਨਾਮ ਹੀ ਨਹੀਂ ਲੈਣਾ, ਅਸੀਂ ਆਪੇ ਹੀ ਕਹਿੰਦੇ ਆਪਾਂ ਗਿਰ ਜਾ, ਝੱਟ ਹੀ ਤੇ ਗਿਰ, ਪਾਪ ਦੇ ਵਿੱਚ ਝੱਟ ਹੀ ਗਿਰ ਜਾਂਦੇ ਆ, ਹੈਨਾ? ਝੱਟ ਹੀ ਬੁਰਿਆਈ ਵੱਲ ਚੱਲ ਜਾਂਦੇ ਆ। ਪਰ ਪ੍ਰਭੂ ਯਿਸੂ ਮਸੀਹ ਆਏ ਤੇ ਸਾਨੂੰ ਇਹਨਾਂ ਸਾਰਿਆਂ ਬੁਰਿਆਈਆਂ ਤੋਂ ਕੀ ਕਰ ਲਿਆ? ਛਡਾ ਲਿਆ।